ਸੰਗਤ ਜੀ, ਆਪਾਂ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਭਾਈ ਅਲਮਸਤ ਤੋਂ ਸਾਰੀ ਵਾਰਤਾ ਸੁਣ ਕੇ ਗੁਰੂ ਹਰਿਗੋਬਿੰਦ ਸਾਹਿਬ ਜੀ ਨਾਨਕ ਮੱਤੇ ਪਹੁੰਚਦੇ ਹਨ। ਜੋਗੀਆਂ ਕੋਲੋਂ ਪਿੱਪਲ ਦੇ ਸਾੜੇ ਜਾਣ ਦੀ ਗੱਲ ਸੁਣ ਕੇ ਗੁਰੂ ਜੀ ਨੇ ਇਸ਼ਨਾਨ ਕਰਕੇ ਸ਼ਸਤਰ ਬਸਤਰ ਸਜਾਏ ਅਤੇ ਪਿੱਪਲ ਦੇ ਕੋਲ ਦੀਵਾਨ ਸਜਾ ਕੇ ਸੋਦਰ ਦੀ ਚੌਕੀ ਪੜ੍ਹ ਕੇ ਅਰਦਾਸ ਕੀਤੀ। ਉਪਰੰਤ ਨਿਰਮਲ ਜਲ ਮੰਗਵਾ ਕੇ ਉਸ ਵਿੱਚ ਕੇਸਰ ਅਤੇ ਚੰਦਨ ਘਿਸਵਾ ਕੇ ਮਿਲਾਇਆ ਅਤੇ ਸਤਿਨਾਮ ਆਖ ਕੇ ਉਸ ਸੜੇ ਹੋਏ ਪਿੱਪਲ ਉੱਤੇ, ਜਿਹੜਾ ਸਿੱਧਾਂ ਨੇ ਈਰਖਾ ਕਰਕੇ ਗੁਰੂ ਜੀ ਦੀ ਨਿਸ਼ਾਨੀ ਮਿਟਾਉਣ ਵਾਸਤੇ ਸਾੜ ਦਿੱਤਾ ਸੀ, ਉਸ ਉੱਤੇ ਇਹ ਜਲ ਛਿੜਕਿਆ। ਦੂਸਰੇ ਦਿਨ ਪਿੱਪਲ ਵਿੱਚੋਂ ਹਰੀਆਂ ਸ਼ਾਖਾਂ ਅਤੇ ਪੱਤੇ ਪੁੰਗਰੇ ਹੋਏ ਵੇਖ ਕੇ ਸਭ ਨੇ ਗੁਰੂ ਜੀ ਦੀ ਜੈ ਜੈਕਾਰ ਕੀਤੀ ਅਤੇ ਖੁਸ਼ੀਆਂ ਮਨਾਈਆਂ। ਇਸ ਪਿੱਪਲ ਦੇ ਪੱਤਿਆਂ ਉੱਤੇ ਅੱਜ ਤੱਕ ਕੇਸਰ ਦੇ ਰੱਤੇ ਨਿਸ਼ਾਨ ਅਤੇ ਚੰਦਨ ਦੇ ਚਿੱਟੇ ਨਿਸ਼ਾਨ ਪ੍ਰਤੱਖ ਹੁੰਦੇ ਹਨ। ਗੁਰੂ ਜੀ ਦਾ ਇਸ ਤਰ੍ਹਾਂ ਸ਼ਸਤਰਧਾਰੀ ਹੋ ਕੇ ਆਉਣਾ ਅਤੇ ਪਿੱਪਲ ਨੂੰ ਹਰਿਆ ਭਰਿਆ ਕਰਨਾ ਵੇਖ ਕੇ ਨਾਨਕ ਮੱਤੇ ਤੋਂ ਜੋਗੀ ਭੱਜ ਕੇ ਗੋਰਖਨਾਥ ਪਾਸ ਚਲੇ ਗਏ ਅਤੇ ਉਸ ਨੂੰ ਦੱਸਿਆ ਕਿ ਪਹਿਲਾਂ ਜਿਸ ਅਸਥਾਨ ਦਾ ਨਾਮ ਆਪ ਜੀ ਦੇ ਪ੍ਰਤਾਪ ਕਰਕੇ ਗੋਰਖ ਮੱਤਾ ਸੀ, ਪਰ ਫਿਰ ਜਦ ਆਪ ਜੀ ਦੇ ਨਾਲ ਉੱਥੇ ਚਰਚਾ ਕਰਕੇ ਗੁਰੂ ਨਾਨਕ ਜੀ ਨੇ ਵਿਜੇ ਪ੍ਰਾਪਤ ਕਰ ਲਈ ਸੀ, ਤਾਂ ਉਸ ਜਗ੍ਹਾ ਦਾ ਨਾਮ ਨਾਨਕ ਮੱਤਾ ਪ੍ਰਸਿੱਧ ਹੋ ਗਿਆ ਸੀ। ਉੱਥੇ ਇੱਕ ਸਿੱਖ ਦੀਵੇ ਝਾੜੂ ਦੀ ਸੇਵਾ ਵਾਸਤੇ ਟਿਕ ਗਿਆ। ਅਸੀਂ ਉਹਨੂੰ ਉੱਥੋਂ ਜਾਣ ਲਈ ਕਿਹਾ, ਪਰ ਉਸਨੇ ਸਾਡਾ ਕਹਿਣਾ ਨਾ ਮੰਨਿਆ ਤੇ ਇਸ ਕਰਕੇ ਅਸੀਂ ਉੱਥੇ ਪਿੱਪਲ ਨੂੰ ਅੱਗ ਲਾ ਕੇ ਸਾੜ ਦਿੱਤਾ, ਜਿਸ ਦੇ ਹੇਠਾਂ ਬੈਠ ਕੇ ਗੁਰੂ ਜੀ ਨੇ ਤੁਹਾਡੇ ਨਾਲ ਚਰਚਾ ਕੀਤੀ ਸੀ ਅਤੇ ਜਿਸ ਨੂੰ ਇਹ ਆਪਣੇ ਗੁਰੂ ਦੀ ਯਾਦਗਾਰ ਸਮਝ ਕੇ ਮੰਨਦੇ ਹਨ। ਸਾਡੀ ਇਸ ਕਾਰਵਾਈ ਨੂੰ ਵੇਖ ਕੇ ਉੱਥੋਂ ਦੇ ਸੇਵਾਦਾਰ ਸਿੱਖ ਨੇ ਆਪਣੇ ਗੁਰੂ ਨੂੰ ਪੰਜਾਬ ਦੇਸ਼ ਵਿੱਚੋਂ ਸੱਦ ਲਿਆ ਹੈ, ਜਿਸ ਨੇ ਆਣ ਕੇ ਆਪਣੀ ਸ਼ਕਤੀ ਨਾਲ ਉਸ ਸੜੇ ਹੋਏ ਪਿੱਪਲ ਨੂੰ ਫਿਰ ਹਰਿਆ ਭਰਿਆ ਕਰ ਦਿੱਤਾ ਹੈ। ਗੁਰੂ ਸ਼ਸਤਰਧਾਰੀ ਹੈ।
ਆਪਣੇ ਚੇਲੇ ਪਾਸੋਂ ਗੋਰਖਨਾਥ ਨੇ ਯੋਧਿਆਂ ਦੀ ਸਾਰੀ ਗੱਲ ਸੁਣ ਕੇ ਆਖਿਆ ਕਿ ਗੁਰੂ ਨਾਨਕ ਦੀ ਗੱਦੀ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਮੇਲ ਰੱਖਣਾ ਹੀ ਉਚਿਤ ਹੈ। ਗੋਰਖਨਾਥ ਦੀ ਇਹ ਗੱਲ ਸੁਣ ਕੇ ਭਰਥਰੀ ਨਾਥ, ਝੰਗਰਨਾਥ ਆਦਿਕ ਸਿੱਧ ਬੋਲੇ ਕਿ ਹੁਣ ਇੱਥੇ ਗੁਰੂ ਨਾਨਕ ਜੀ ਨਹੀਂ ਹਨ, ਅਸੀਂ ਆਪਣਾ ਅਸਥਾਨ ਇਸ ਗੁਰੂ ਤੋਂ ਜ਼ਰੂਰ ਛੁਡਾਵਾਂਗੇ। ਇਹਨਾਂ ਦੀ ਗੱਲ ਸੁਣ ਕੇ ਗੋਰਖਨਾਥ ਨੇ ਕਿਹਾ, ਜੇ ਇਹ ਗੱਲ ਹੈ ਤਾਂ ਜਾਓ, ਅੱਜ ਹੀ ਜਾ ਕੇ ਆਪਣਾ ਅਸਥਾਨ ਛੁਡਾ ਲਵੋ, ਇਸ ਨਾਲ ਤੁਹਾਡੀ ਸ਼ੋਭਾ ਹੋਵੇਗੀ। ਗੋਰਖਨਾਥ ਦਾ ਇਹ ਬਚਨ ਸੁਣ ਕੇ ਜੋਗੀ ਗੋਰਖਨਾਥ ਨੂੰ ਆਦੇਸ਼ ਆਦੇਸ਼ ਕਰਦੇ ਹੋਏ ਚੱਲ ਕੇ ਗੁਰੂ ਜੀ ਪਾਸ ਨਾਨਕ ਮਤੇ ਆ ਗਏ। ਗੁਰੂ ਜੀ ਕੋਲ ਬੈਠ ਕੇ ਝੰਗਰਨਾਥ ਨੇ ਕਿਹਾ, ਤੁਹਾਡਾ ਗ੍ਰਹਿਸਤੀਆਂ ਦਾ ਸਾਡੇ ਨਾਲ, ਜਿਨ੍ਹਾਂ ਨੇ ਸੰਸਾਰ ਦੇ ਸਭ ਪਦਾਰਥਾਂ ਨੂੰ ਤਿਆਗਿਆ ਹੋਇਆ ਹੈ, ਝਗੜਾ ਕਰਨਾ ਚੰਗਾ ਨਹੀਂ ਹੈ। ਇਸ ਕਰਕੇ ਸਾਡੇ ਇਸ ਪੁਰਾਣੇ ਅਸਥਾਨ ਗੋਰਖਮਤੇ ਨੂੰ ਤੁਸੀਂ ਛੱਡ ਕੇ ਚਲੇ ਜਾਓ। ਗੁਰੂ ਜੀ ਨੇ ਹੱਸ ਕੇ ਕਿਹਾ, ਤੁਹਾਡਾ ਮਨ ਮਮਤਾ ਵਿੱਚ ਫਸਿਆ ਹੋਇਆ ਹੈ। ਕਿਸੇ ਅਸਥਾਨ ਅਥਵਾ ਪਦਾਰਥ ਵਿੱਚ ਅਪਣੱਤ ਰੱਖਣੀ ਇਹ ਤਿਆਗੀਆਂ ਦਾ ਕੰਮ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਤਿਆਗੀ ਤਾਂ ਕਹਿੰਦੇ ਹੋ, ਪਰ ਮਮਤਾ ਵਿੱਚ ਫਸੇ ਹੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਜੋਗੀ ਆਪਣੀ ਅਜ਼ਮਤ ਵਿਖਾਉਣ ਵਾਸਤੇ ਆਕਾਸ਼ ਵਿੱਚ ਉੱਡ ਕੇ ਪੱਥਰਾਂ ਦੀ ਵਰਖਾ ਅਤੇ ਅੱਗ ਦੀਆਂ ਚੁਆਤੀਆਂ ਉਡਾਉਣ ਲੱਗੇ। ਮਿੱਟੀ ਕੰਕਰਾਂ ਦੀ ਜ਼ੋਰਦਾਰ ਹਨੇਰੀ ਛੁੱਟ ਪਈ। ਵੱਡੇ ਵੱਡੇ ਭਿਆਨਕ ਰੂਪ ਧਾਰ ਕੇ ਮੂੰਹ ਤੋਂ ਮਾਰ ਲਓ, ਮਾਰ ਲਓ ਦੀਆਂ ਆਵਾਜ਼ਾਂ ਕਰਕੇ ਸਿੱਖਾਂ ਨੂੰ ਡਰਾਉਣ ਲੱਗੇ। ਫਿਰ ਨਾਲ ਹੀ ਸ਼ੇਰਾਂ ਅਤੇ ਸੱਪਾਂ ਦੇ ਭਿਆਨਕ ਰੂਪ ਧਾਰ ਕੇ ਭਬਕਾਂ ਅਤੇ ਫੁੰਕਾਰੇ ਮਾਰਨ ਲੱਗੇ। ਇਹਨਾਂ ਕੌਤਕਾਂ ਨਾਲ ਸਿੱਖਾਂ ਨੂੰ ਹੈਰਾਨ ਹੁੰਦਿਆਂ ਵੇਖ ਕੇ ਗੁਰੂ ਜੀ ਨੇ ਕਿਹਾ, ਤੁਸੀਂ ਚੁੱਪ ਕਰਕੇ ਤਮਾਸ਼ਾ ਵੇਖਦੇ ਰਹੋ, ਇਹਨਾਂ ਦੀ ਸਾਰੀ ਸ਼ਕਤੀ ਹੁਣੇ ਹੀ ਨਾਸ਼ ਹੋ ਜਾਏਗੀ। ਗੁਰੂ ਜੀ ਨੇ ਇਹ ਬਚਨ ਕਰਕੇ ਜਦੋਂ ਉੱਪਰ ਨਿਗਾਹ ਕਰਕੇ ਸਿੱਧਾਂ ਵੱਲ ਵੇਖਿਆ ਤਾਂ ਜਿੱਥੇ ਵੀ ਕੋਈ ਜਿਸ ਦੀ ਸ਼ਕਲ ਵਿੱਚ ਹੈ ਸੀ, ਉੱਥੇ ਹੀ ਉਸ ਨੂੰ ਅੱਗ ਸਾੜਨ ਲੱਗ ਪਈ। ਇਸ ਅਗਨੀ ਨਾਲ ਵਿਆਕੁਲ ਹੋ ਕੇ ਸਿੱਧ ਭੱਜ ਕੇ ਗੋਰਖਨਾਥ ਪਾਸ ਚਲੇ ਗਏ ਅਤੇ ਰੱਖ ਲਓ, ਰੱਖ ਲਓ ਦਾ ਵਾਸਤਾ ਪਾ ਕੇ ਉਸ ਦੀ ਸ਼ਰਨ ਪੈ ਗਏ।
ਗੋਰਖ ਨੇ ਕਿਹਾ, ਤੁਹਾਨੂੰ ਪਹਿਲਾਂ ਹੀ ਮੈਂ ਸਮਝਾਇਆ ਸੀ ਕਿ ਗੁਰੂ ਨਾਨਕ ਦੀ ਗੱਦੀ ਨਾਲ ਝਗੜਾ ਕਰਨਾ ਚੰਗਾ ਨਹੀਂ ਹੈ, ਪਰ ਤੁਸੀਂ ਮੇਰੀ ਗੱਲ ਨਾ ਮੰਨੀ। ਹੁਣ ਸਾਰੇ ਸਿੱਧਾਂ ਦਾ ਮਾਣ ਗਵਾ ਕੇ ਭੱਜ ਆਏ ਹੋ। ਇਸ ਤਰ੍ਹਾਂ ਗੋਰਖਨਾਥ ਨੇ ਉਹਨਾਂ ਜੋਗੀਆਂ ਨੂੰ ਬਹੁਤ ਸ਼ਰਮਿੰਦਾ ਕੀਤਾ। ਸਿੱਧਾਂ ਨੂੰ ਨਾਨਕ ਮੱਤੇ ਤੋਂ ਕੱਢ ਕੇ ਗੁਰੂ ਜੀ ਨੇ ਪੰਜਾਬ ਨੂੰ ਮੁੜਨ ਦੀ ਤਿਆਰੀ ਕਰ ਲਈ। ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਇਲਾਕੇ ਦੇ ਸਿੱਖਾਂ ਨੂੰ ਸੱਦ ਕੇ ਕਿਹਾ, ਇੱਥੇ ਵਿਘਨ ਪਾਉਣ ਵਾਲੇ ਜੋਗੀ ਹੁਣ ਗੁਰੂ ਅਸਥਾਨ ਨਾਨਕ ਮੱਤੇ ਦੀ ਬੇਅਦਬੀ ਨਹੀਂ ਕਰਨਗੇ। ਇਹ ਨਾਨਕ ਮੱਤਾ ਹੁਣ ਅਟੱਲ ਰਹੇਗਾ, ਇਸ ਨੂੰ ਕੋਈ ਮਿਟਾ ਨਹੀਂ ਸਕੇਗਾ। ਇਸ ਪ੍ਰਕਾਰ ਸਭ ਕੁਝ ਠੀਕ ਕਰਕੇ ਅਤੇ ਭਾਈ ਅਲਮਸਤ ਨੂੰ ਧੀਰਜ ਦੇ ਕੇ ਗੁਰੂ ਜੀ ਨਾਨਕ ਮੱਤੇ ਤੋਂ ਸੁਰਸਰੀ ਨਦੀ ਉੱਤੇ ਪਹੁੰਚ ਗਏ। ਇੱਥੇ ਇਸ਼ਨਾਨ ਪਾਨ ਅਤੇ ਕੁਝ ਵਿਸ਼ਰਾਮ ਕਰਕੇ ਜਮਨਾ ਨਦੀ ਨੂੰ ਪਾਰ ਕਰਕੇ ਥਾਨੇਸਰ ਆ ਗਏ। ਥਾਨੇਸਰ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਤਥਾ ਗੁਰੂ ਅਮਰਦਾਸ ਜੀ ਦੀ ਧਰਮਸ਼ਾਲਾ ਵਿੱਚ ਡੇਰਾ ਕੀਤਾ। ਕੁਝ ਦਿਨ ਇੱਥੇ ਡੇਰਾ ਕਰਕੇ ਸ਼ਰਧਾਲੂ ਸੰਗਤਾਂ ਨੂੰ ਨਾਮ ਦਾਨ ਦਾ ਉਪਦੇਸ਼ ਦੇ ਕੇ ਆਪ ਜੀ ਉੱਥੋਂ ਚੱਲ ਕੇ ਡਰੌਲੀ ਭਾਈ ਆਪਣੇ ਪਰਿਵਾਰ ਪਾਸ ਪਹੁੰਚ ਗਏ। ਆਪ ਜੀ ਦੇ ਦਰਸ਼ਨ ਕਰਕੇ ਅਤੇ ਜੋਗੀਆਂ ਉੱਤੇ ਵਿਜੈ ਪ੍ਰਾਪਤ ਕਰਨ ਦੇ ਸਾਰੇ ਹਾਲ ਸੁਣ ਕੇ ਸਾਰੇ ਪਰਿਵਾਰ ਤਥਾ ਸਿੰਘ ਸਿੱਖ ਸੰਗਤਾਂ ਨੂੰ ਬਹੁਤ ਖੁਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।